ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿੱਥੇ ਆਪਰੇਸ਼ਨ ਕਾਸੋ ਦੇ ਤਹਿਤ ਸੰਗਰੂਰ ਪੁਲਿਸ ਦੇ ਵੱਲੋਂ ਲਗਾਤਾਰ ਚਾਹੇ ਉਹ ਅ, ਬੱਸ ਸਟੈਂਡ ਹੋਣ, ਰੇਲਵੇ ਸਟੇਸ਼ਨ ਹੋਣ ਜਾਂ ਫਿਰ ਬਾਜ਼ਾਰ ਹੋਣ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ। ਆਪਰੇਸ਼ਨ ਕਾਸੋ ਦੇ ਤਹਿਤ ਦੇਖਿਆ ਸੀ ਕਿ ਕਈ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਗਿਆ, ਪਰ ਜੋ ਅੱਜ ਥਾਣਾ ਸਿਟੀ ਇੱਕ ਅ, ਸੰਗਰੂਰ ਨੂੰ ਸਫਲਤਾ ਮਿਲੀ ਆ। ਐਸਐਚਓ ਜੋਗੇਸ਼ ਕੁਮਾਰ ਗਰਗ ਦੀ ਅਗਵਾਈ ਦੇ ਵਿੱਚ ਇੱਕ ਵਿਅਕਤੀ ਨੂੰ ਨਜਾਇਜ਼ ਅਸਲੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਸ੍ਰੀ ਸਰਤਾਜ ਸਿੰਘ ਚਹਿਲ ਆਈਪੀਐਸ ਸੀਨੀਅਰ ਪੁਲਿਸ ਕਪਤਾਨ ਸੰਗਰੂਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਵਿੱਢੀ ਹੋਈ ਆ, ਜਿਸ ਦੇ ਤਹਿਤ ਜ- ਅ, ਸੁਖਦੇਵ ਸਿੰਘ ਪੀਪੀਐਸ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਦੀ ਰਹਿਨੁਮਾਈ ਹੇਠ, ਜਿਸ ਤਰ੍ਹਾਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਥਾਣਾ ਇੱਕ ਸੰਗਰੂਰ ਦੇ ਸਿਟੀ ਦੇ ਜੋ ਐਸਐਚਓ ਨੇ ਜੋਗੇਸ਼ ਕੁਮਾਰ ਗਰਗ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਇੱਕ ਵੱਡੀ ਸਫਲਤਾ ਹਾਸਲ ਹੋਈ ਆ ਅਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਇੱਕ ਮੁਖਬਰ ਨੇ ਖਾਸ ਇਤਲਾਹ ਕੀਤੀ ਸੀ ਕਿ ਉਪਲੀ ਰੋਡ ਫਾਟਕਾਂ ਦੇ ਉੱਤੇ ਇੱਕ ਵਿਜੇ ਕੁਮਾਰ ਪਾਸਵਾਨ ਦਾ ਜੋ ਵਿਅਕਤੀ ਆ, ਜੋ ਨੌਜਵਾਨ ਆ, ਉਸਦੇ ਕੋਲ ਨਜਾਇਜ਼ ਅਸਲਾ, ਉਸਦੇ ਕੋਲ ਜੋ ਨਜਾਇਜ਼ ਅਸਲਾ, ਜੇਕਰ ਉਸ ਨੂੰ ਗ੍ਰਿਫਤਾਰ ਕੀਤਾ ਜਾਏ ਤਾਂ ਉਸ ਤੋਂ ਨਜਾਇਜ਼ ਅਸਲਾ ਬਰਾਮਦ ਹੋ ਸਕਦਾ। ਤਾਂ ਜਿਉਂ ਹੀ ਪੁਲਿਸ ਪਾਰਟੀ ਨੇ ਅ, ਵਿਜੇ ਕੁਮਾਰ ਪਾਸਵਾਨ ਨੂੰ ਗ੍ਰਿਫਤਾਰ ਕੀਤਾ ਤਾਂ ਉਸ ਦੇ ਪਾਸੋਂ ਇੱਕ ਨਜਾਇਜ਼ ਦੇਸੀ ਪਿਸਤੌਲ ਤਿੰਨ ਸੌ ਬਾਰਾਂ ਬੋਰ ਬਰਾਮਦ ਕੀਤਾ ਗਿਆ। ਅ, ਅਮ, ਪੱਤਰਕਾਰਾਂ ਨੂੰ ਕੋਈ ਜਾਣਕਾਰੀ ਦਿੰਦੇ ਹੋਏ ਡੀਐਸਪੀ ਸੁਖਦੇਵ ਸਿੰਘ ਨੇ ਜਾਣਕਾਰੀ ਦਿੱਤੀ ਕਿ ਅ, ਜਿਸ ਤਰ੍ਹਾਂ ਮਾਨਯੋਗ ਐਸਐਸਪੀ ਸਰਤਾਜ ਸਿੰਘ ਚਹਿਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰਾਂ ਖਿਲਾਫ ਮੁਹਿੰਮ ਵਿੱਢੀ ਹੋਈ ਆ, ਜਿਹਦੇ ਤਹਿਤ ਇੱਕ ਵਿਅਕਤੀ ਨੂੰ ਨਜਾਇਜ਼ ਅਸਲੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਅਤੇ ਉਹ ਕਹਿੰਦੇ ਨੇ ਕਿ ਸ਼ਾਇਦ ਇਹ ਕੋਈ ਲੁੱਟਾਂ ਖੋਹਾਂ ਕਰਨ ਦਾ ਯਤਨ ਪਲੈਨਿੰਗ ਕਰ ਰਿਹਾ ਸੀ, ਪਰ ਫਿਲਹਾਲ ਅਜਿਹਾ ਕੁਝ ਪਤਾ ਨਹੀਂ ਲੱਗਿਆ ਤੇ ਅ, ਪੁੱਛਗਿੱਛ ਦੌਰਾਨ ਪਤਾ ਲੱਗੂਗਾ ਕਿ ਆਖਿਰਕਾਰ ਜੋ ਪਾਸਵਾਨ ਆ, ਇਸਦੇ ਸਾਥੀ ਵੀ ਨੇ, ਪ- ਕੋਈ ਗੈਂਗ ਵੀ ਆ ਜਾਂ ਫਿਰ ਨਹੀਂ, ਇਸਨੇ ਇਸ ਜੋ ਦੇਸੀ ਪਿਸਤੌਲ ਆ ਇਸ ਦੇ ਨਾਲ ਕੀ ਕਾਰਵਾਈ ਕਰਨੀ ਸੀ, ਕਿਹੜੇ ਕਾਰਵਾਈ ਨੂੰ ਅੰਜਾਮ ਦੇਣਾ ਸੀ, ਇਹ ਬਾਅਦ ਦੇ ਵਿੱਚ ਤਫਤੀਸ਼ ਦੌਰਾਨ ਪਤਾ ਲੱਗੇਗਾ। ਆਓ ਸੁਣਦੇ ਹਾਂ ਕੀ ਕਹਿੰਦੇ ਨੇ ਸੁਖਦੇਵ ਸਿੰਘ ਡੀਐਸਪੀ।